ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਜੂਨ ਮਹੀਨੇ ਦਾ ਸੌਦਾ ਤੁਹਾਡੇ ਵੱਲੋਂ ਪਹੁੰਚ ਗਿਆ। ਧੰਨਵਾਦ ਮੇਰੇ ਵੀਰਾਂ ਦਾ, ਜਿਉਂਦੇ ਰਹੋ, ਬੜੀ ਬੜੀ ਉਮਰ ਹੋਵੇ, ਮਾਲਕ ਬਹੁਤਾ ਦੇਵੇ ਤੁਹਾਨੂੰ ਪਰਮਾਤਮਾ, ਬੱਚੇ ਜਿਉਣ ਤੁਹਾਡੇ ਵੀਰ।
ਭੈਣ ਜੀ, ਜੂਨ ਮਹੀਨੇ ਸੇਵਾ ਮਿਲ ਗਈ ਜੀ?
ਹਾਂਜੀ ਵੀਰ ਜੀ, ਮਿਲ ਗਈ ਆ।
ਠੀਕ ਹੈ ਜੀ।
ਹਾਂਜੀ।
ਹੋਰ ਬਾਪੂ ਜੀ, ਠੀਕ ਠਾਕ ਆ?
ਉਹ ਠੀਕ ਹੈ, ਚਲੋ ਬੇਟੇ ਬਾਬਾ।
ਚਲੋ। ਇਹ ਭੈਣ ਜੀ ਇੱਟਲੀ ਤੋਂ ਆ ਵੀਰ ਹਰਵਿੰਦਰ ਸਿੰਘ।
ਹਾਂਜੀ ਵੀਰ ਜੀ, ਧੰਨਵਾਦ ਵੀਰ ਦਾ।
ਹਾਂ, ਇੱਟਲੀ ਤੋਂ ਵੀਰ ਹਰਵਿੰਦਰ ਸਿੰਘ ਆ।
ਹਾਂਜੀ, ਬੱਚੇ ਜਿਉਣ ਉਹਦੇ, ਬੜੀ ਵੱਡੀ ਉਮਰ ਹੋਵੇ।
ਉਹਨਾਂ ਵੱਲੋਂ ਇਹ ਤੁਹਾਨੂੰ ਦਵਾਈ ਦਾ ਜਿਹੜਾ ਖਰਚਾ ਮਿਲਿਆ ਏ।
ਹਾਂਜੀ।
ਤੇ ਵੀਰ ਨੂੰ ਜੀ ਅਸੀਸਾਂ ਦੇ ਦਿਓ ਜੀ।
ਹਾਂਜੀ ਹਾਂਜੀ ਵੀਰ ਜੀ, ਜਿਉਂਦਾ ਰਹੋ, ਤੇਰੀ ਵੱਡੀ ਵੱਡੀ ਉਮਰ ਹੋਵੇ, ਮਾਲਕ ਬਹੁਤਾ ਦੇਵੇ, ਬੱਚੇ ਜਿਉਣ ਤੇਰੇ, ਮਾਲਕ ਤੈਨੂੰ ਐਨ ਨਿੱਘਾ ਤੰਦਰੁਸਤੀ ਬਖਸ਼ੇ ਵੀਰ ਜੀ।
ਭਲਾ ਹੋਵੇ ਤੁਹਾਡਾ, ਅਸੀਂ ਤੇ ਨਹੀਂ ਕਹਿ ਚੁੱਕੇ, ਅਸੀਂ ਤੁਹਾਡੇ ਦੇ ਤੇ ਹਾਂ ਜੀ।